ਮੰਨ ਲਓ ਤੁਸੀਂ ਇੱਕ ਨੌਕਰ ਰੱਖਿਆ, ਉਹਨੂੰ ਲੈ ਕੇ ਤੁਸੀਂ ਗੁਰਦੁਆਰੇ 'ਚ ਜਾਂ ਮੰਦਿਰ 'ਚ ਗਏ ਜੇ। ਤੁਸੀਂ ਆਪਣੇ ਨੌਕਰ ਨੂੰ ਕਹਿੰਦੇ ਜੇ ਕਿ ਮੈਨੂੰ ਹੁਣ ਤੰਗ ਨਾ ਕਰੀਂ, ਮੈਂ ਇੱਥੇ ਕੁਝ ਸਮੇਂ ਵਾਸਤੇ ਬਹਿਣਾ ਆ। ਉਹ ਨੌਕਰ ਮੰਨ ਲਓ ਹੁਣ ਕੀ ਕਰਦਾ ਹੈ ਜੀ, ਉਹ ਤੁਹਾਨੂੰ ਧੌਣੋਂ ਫੜ ਕੇ ਠੇਕੇ ਤੇ ਛੱਡ ਆਉਂਦਾ। ਹੁਣ ਇਹ ਤੋਂ ਉਲਟਾ ਇਮੈਜਿਨ ਕਰ ਲਓ ਕਿ ਫਿਰ ਤੁਸੀਂ ਇੱਦਾਂ ਕੀਤਾ ਕਿ ਉਹਦੀ ਮੰਨ ਕੇ ਤੁਸੀਂ ਠੇਕੇ ਤੇ ਚਲੇ ਗਏ। ਠੇਕੇ ਤੇ ਜਾ ਕੇ ਤੁਸੀਂ ਹੁਣ ਸੋਚਿਆ ਕਿ ਕੁਝ ਚਿਰ ਇੰਜੋਏ ਕਰਦੇ ਹਾਂ, ਫਿਰ ਤੁਸੀਂ ਉਹਨੂੰ ਕਿਹਾ ਕਿ ਹੁਣ ਮੈਨੂੰ ਇੰਜੋਏ ਕਰ ਲੈਣ ਦੇ, ਗੁਰਦੁਆਰੇ 'ਚ ਮੰਦਿਰ 'ਚ ਬਹਿ ਕੇ ਤੇ ਮੈਨੂੰ ਆਨੰਦ ਨਹੀਂ ਲੈਣ ਦਿੱਤਾ, ਪਰਮਾਤਮਾ ਦੀ ਹਜ਼ੂਰੀ ਵਿੱਚ ਮੈਨੂੰ ਨਹੀਂ ਬਹਿਣ ਦਿੱਤਾ, ਚੱਲ ਹੁਣ ਇੱਦਾਂ ਕਰੀਂ ਵੀ ਮੈਨੂੰ ਹੁਣ ਠੇਕੇ 'ਤੇ ਥੋੜ੍ਹਾ ਪੈਗ ਸ਼ੈਗ ਹੀ ਲਾ ਲੈਣ ਦੇ। ਪਰ ਫਿਰ ਉਹ ਕੀ ਕਹਿੰਦਾ ਕਿ ਨਹੀਂ, ਫਿਰ ਉਹ ਧੌਣੋਂ ਫੜਦਾ ਤੇ ਤੁਹਾਨੂੰ ਘਰੇ ਛੱਡ ਆਉਂਦਾ। ਇੱਦਾਂ ਦਾ ਨੌਕਰ ਇਮੈਜਿਨ ਕਰ ਸਕਦੇ ਹੋ ਤੁਸੀਂ ਔਰ ਉਹਨੂੰ ਤੁਸੀਂ ਰੱਖੋਗੇ? ਪਰ ਇੱਦਾਂ ਦਾ ਹੀ ਨੌਕਰ ਸਾਡੇ ਸਾਰਿਆਂ ਦੇ ਹੈੱਡ ਦੇ ਵਿੱਚ ਪਿਆ, ਅਸੀਂ ਜੋ ਉਹਨੂੰ ਕਹਿੰਦੇ ਹਾਂ ਉਹ ਉਲਟਾ ਹੀ ਕਰਦਾ। ਮੇਰੇ ਕੋਲ ਬੜੇ ਸਵਾਲ ਆਉਂਦੇ ਨੇ ਕਿ ਅਸੀਂ ਪਾਠ ਕਰਦੇ ਹਾਂ ਤਾਂ ਸਗੋਂ ਜ਼ਿਆਦਾ ਗੰਦੀਆਂ ਮੰਦੀਆਂ ਚੀਜ਼ਾਂ, ਗੰਦੇ ਗੰਦੇ ਵਿਚਾਰ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ ਪਾਠ ਕਰਨ ਦੇ ਦੌਰਾਨ। ਅਸੀਂ ਨੌਕਰ ਵੀ ਨਹੀਂ, ਅਸੀਂ ਮਨ ਦੇ ਗੁਲਾਮ ਹੋ ਗਏ। ਗੁਲਾਮ ਪਹਿਲਾਂ ਇੱਦਾਂ ਦੀ ਪ੍ਰਥਾ ਚੱਲਦੀ ਹੁੰਦੀ ਸੀ ਕਿ ਇੱਕ ਤੋਂ ਦੂਜੇ ਨੂੰ ਵੇਚ ਦਿੰਦੇ ਹੁੰਦੇ ਸੀ ਗੁਲਾਮ, ਅਤੇ ਫਿਰ ਗੁਲਾਮ ਜਿਹੜੀ ਨੌਕਰੀ ਆ, ਜੇ ਮੰਨ ਲਓ ਅਸੀਂ ਕਿਸੇ ਦੇ ਨੌਕਰ ਹਾਂ ਅਤੇ ਉਹਨੂੰ ਅਸੀਂ ਛੱਡਣਾ ਚਾਹੀਏ ਤਾਂ ਅਸੀਂ ਛੱਡ ਸਕਦੇ ਹਾਂ, ਪਰ ਗੁਲਾਮ ਜਿਹੜਾ ਜੀ ਉਹ ਸਾਰੀ ਉਮਰ ਨਹੀਂ ਫਰੀ ਹੋ ਸਕਦਾ, ਸਾਰੀ ਉਮਰ ਗੁਲਾਮੀ ਕਰਨੀ ਪਊਗੀ। ਸਾਡੇ ਬੰਦੇ ਕਹਿੰਦੇ ਆ ਕਿ ਅਸੀਂ ਸਰਕਾਰਾਂ ਦੇ ਗੁਲਾਮ ਆ, ਫਲਾਣ ਆ, ਢਮਕਾਣ ਆ, ਪਰ ਸਭ ਤੋਂ ਜ਼ਿਆਦਾ ਵੱਡੇ ਤੇ ਅਸੀਂ ਹੈਗੇ ਆ ਜੀ ਗੁਲਾਮ ਆਪਣੇ ਮਨ ਦੇ। ਔਰ ਇਹ ਤੁਹਾਡਾ ਜਿਹੜਾ ਨੌਕਰ ਆ ਨਾ, ਇਹ ਜਿਹੜਾ ਤੁਹਾਡਾ ਗੁਲਾਮ ਆ ਨਾ ਮਨ, ਉਹਨੇ ਤੁਹਾਨੂੰ ਇੰਨਾ ਜ਼ਿਆਦਾ ਗੁਲਾਮ ਕਰ ਲਿਆ ਕਿ ਮੰਨ ਲਓ ਰਾਤ ਨੂੰ ਸੌਣ ਲੱਗੇ ਜੇ, ਤੁਸੀਂ ਕਹਿੰਦੇ ਜੇ ਕਿ ਹੁਣ ਮੈਂ ਸੌਣ ਲੱਗਾ, ਪਰ ਮਨ ਆਪਣੇ ਵਿਚਾਰ ਦੌੜਾਈ ਜਾਂਦਾ। ਉਹ ਕਦੀ ਤੈਨੂੰ ਠੇਕੇ 'ਤੇ ਲੈ ਜਾਂਦਾ, ਠੇਕਿਓਂ ਗੁਰਦੁਆਰੇ ਲੈ ਜਾਂਦਾ, ਗੁਰਦੁਆਰਿਓਂ ਫੇਰ ਘਰੇ ਲੈ ਜਾਂਦਾ, ਘਰੋਂ ਮੁੜ ਕੇ ਕੰਮ 'ਤੇ ਲੈ ਜਾਂਦਾ, ਕਦੀ ਸਾਨੂੰ ਕਿਸੇ ਦੇਸ਼ 'ਚ ਲੈ ਜਾਂਦਾ, ਕਦੀ ਕਿਸੇ ਦੇਸ਼ 'ਚ ਲੈ ਜਾਂਦਾ, ਕਦੀ ਕਿਸੇ ਜਗ੍ਹਾ 'ਤੇ ਲੈ ਜਾਂਦਾ, ਕਦੀ ਕਿਸੇ ਜਗ੍ਹਾ 'ਤੇ ਲੈ ਜਾਂਦਾ। ਹੱਦ ਹੋ ਗਈ। ਨੌਕਰ ਦੇ ਅਸੀਂ ਨੌਕਰ ਵੀ ਨਹੀਂ ਬਣੇ, ਨੌਕਰ ਦੇ ਅਸੀਂ ਗੁਲਾਮ ਬਣ ਗਏ ਹਾਂ। ਉਹ ਸਾਡਾ ਓਨਰ ਹੋ ਗਿਆ ਆ ਕਿ ਜਿੱਦਾਂ ਉਹ ਕਹਿੰਦਾ ਸਾਨੂੰ ਚਲਾਈ ਜਾਂਦਾ, ਜਿੱਥੋਂ ਮਰਜ਼ੀ ਧੌਣੋਂ ਫੜਦਾ ਆ, ਚੁੱਕ ਕੇ ਦੂਜੇ ਥਾਂ 'ਤੇ ਲੈ ਜਾਂਦਾ। ਐਸੀ ਗੁਲਾਮੀ ਤੋਂ ਹੀ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਧੂ ਸੰਤਾਂ ਨੇ ਸਾਨੂੰ ਦੱਸੀਆਂ ਚੀਜ਼ਾਂ ਕਿ ਅਸੀਂ ਮਨ ਨੂੰ ਕਿਵੇਂ ਵੱਸ ਕਰਨਾ। ਮੈਂ ਪਿਛਲੀ ਵਾਰੀ ਵੀ ਇੱਕ ਤੁਹਾਨੂੰ ਦੱਸੀ ਸੀ ਗੱਲ ਕਿ ਮਨ ਨੂੰ ਵੱਸ ਕਰਨ ਦਾ ਤਰੀਕਾ ਸਿਰਫ ਧਿਆਨ ਆ। ਧਿਆਨ ਕੀ ਹੈ ਜੀ? ਤੁਸੀਂ ਮਨ ਦੀ ਥਾਂ 'ਤੇ ਤੁਸੀਂ ਆਪਣਾ ਮਾਲਕ ਅੰਦਰ ਦਾ ਜਗਾਓਗੇ ਤੇ ਮਨ ਆਪਣੇ ਆਪ ਹੀ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਪੈ ਜਾਊਗਾ। ਔਰ ਜਿਹੜੀ ਜਿਹੜਾ ਮਾਲਕ ਸਾਡੇ ਅੰਦਰ ਬੈਠਾ ਜੀ, ਉਹ ਹੈਗਾ ਜੀ ਚੇਤਨਾ। ਚੇਤਨਾ ਕਹਿ ਲਓ ਉਹਨੂੰ, ਪਰਮਾਤਮਾ ਕਹਿ ਲਓ। ਪਰਮਾਤਮਾ ਹੀ ਹੱਲ ਹੈ। ਉਹ ਜਿੰਨਾ ਚਿਰ ਤੱਕ ਤੁਸੀਂ ਆਪਣੇ ਅੰਦਰ ਦਾ ਮਾਲਕ ਨਹੀਂ ਜਗਾਓਗੇ ਨਾ, ਓਨਾ ਚਿਰ ਤੱਕ ਅਸੀਂ ਮਨ ਦੇ ਵੀ ਗੁਲਾਮ ਰਵਾਂਗੇ। ਮਨ ਦੇ ਗੁਲਾਮ ਹੋਣ ਕਰਕੇ ਫਿਰ ਸੰਸਾਰ ਦੇ ਗੁਲਾਮ ਹੋ ਜਾਂਗੇ, ਸੰਸਾਰ ਦੇ ਗੁਲਾਮ ਹੋਣ ਕਰਕੇ ਫਿਰ ਬੰਦੇ ਜਿਹੜੇ ਨੇ ਉਹ ਜਨਾਨੀਆਂ ਦੇ ਗੁਲਾਮ ਹੋ ਜਾਣਗੇ, ਜਨਾਨੀਆਂ ਬੰਦਿਆਂ ਦੀਆਂ ਗੁਲਾਮ ਹੋ ਜਾਣਗੀਆਂ, ਤੁਸੀਂ ਆਪਣੇ ਬੌਸ ਦੇ ਗੁਲਾਮ ਹੋ ਜਾਓਗੇ।
ਰਾਜਨੇਤਾਵਾਂ ਦੇ ਗੁਲਾਮ ਹੋ ਜਾਂਗੇ, ਫਿਰ ਮੈਨੂਪਲੇਟਰ ਬੈਠੇ ਨੇ ਜਿਹੜੇ ਆਪਣੀ ਆਈਡੀਓਲੋਜੀ ਸਾਡੇ 'ਤੇ ਥੋਪਦੇ ਆ, ਉਹਨਾਂ ਦੇ ਗੁਲਾਮ ਹੋ ਜਾਓਗੇ। ਕਿਸੇ ਨੇ ਕੋਈ ਆਈਡੀਓਲੋਜੀ ਦਾ ਸਾਨੂੰ ਹਿੱਸਾ ਬਣਾ ਲਿਆ ਧੱਕੇ ਨਾਲ, ਕਦੀ ਕਿਸੇ ਧਰਮ ਦਾ ਹਿੱਸਾ ਸਾਨੂੰ ਬਣਾ ਲਿਆ, ਉਹਦੇ ਨਾਲ ਸਾਡਾ ਸ਼ੋਸ਼ਣ ਆ, ਅੱਠੇ ਪਹਿਰ ਅਸੀਂ ਪੰਗੇ ਨੂੰ ਫਸੇ ਹੀ ਰਵਾਂਗੇ। ਉਸ ਤੋਂ ਚੰਗੀ ਗੱਲ ਹੈ ਕਿ ਆਪਣੀ ਚੇਤਨਾ ਜਗਾਈ ਜਾਵੇ। ਚੇਤਨਾ ਹੁਣ ਮਨ ਨੂੰ ਦੁਬਾਰਾ ਨੌਕਰ ਵਾਲੀ ਜਗ੍ਹਾ 'ਤੇ ਲਿਆਉਣ ਦਾ ਫਿਰ ਹੱਲ ਕੀ ਹੈ ਜੀ? ਕਿ ਤੁਸੀਂ ਆਪਣੇ ਅੰਦਰ ਦਾ ਮਾਲਕ ਜਗਾਓ। ਮਾਲਕ ਜਿਉਂ-ਜਿਉਂ ਜਗਦਾ ਜਾਊਗਾ, ਤੁਹਾਡਾ ਮਨ ਆਪਣੇ ਆਪ ਹੀ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਪੈ ਜਾਊਗਾ। ਜਿੱਥੇ ਤੁਸੀਂ ਉਹਨੂੰ ਕਹੋਗੇ ਫਿਰ ਉਹ ਉੱਥੇ ਜਾਊਗਾ, ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰੂਗਾ। ਔਖਾ ਆ, ਸੌਖਾ ਨਹੀਂ ਗਾ। ਜਨਮਾਂ ਜਨਮਾਂ ਤੋਂ ਅਸੀਂ ਗੁਲਾਮੀ ਕੀਤੀ ਹੈ ਮਨ ਦੀ। ਇੱਕਦਮ ਕਿਸੇ ਵੀ ਕੋਈ ਵੀ ਗੁਲਾਮ ਬਗਾਵਤ ਕਰੇ ਤੇ ਮਾਲਕ ਘੱਟ ਨਹੀਂ ਗੁਜ਼ਾਰੂਗਾ, ਬੜੀਆਂ ਸਜ਼ਾਵਾਂ ਵੀ ਦਊਗਾ, ਪਰ ਉਹ ਸਜ਼ਾਵਾਂ ਲਈ ਤਿਆਰ ਵੀ ਰਹੋ। ਇਹ ਨਹੀਂ ਕਿ ਤੁਸੀਂ ਜਨਮਾਂ ਜਨਮਾਂ ਤੋਂ ਗੁਲਾਮ ਆ ਤਾਂ ਤੁਸੀਂ ਹੁਣ ਆਜ਼ਾਦ ਨਹੀਂ ਹੋ ਸਕਦੇ। ਸਿਰਫ ਮਾਲਕ ਆਪਣਾ ਜਗਾ ਦੇਣਾ, ਔਰ ਮਨ ਨੂੰ ਮਨ ਦੇ ਨਾਲ ਵੱਸ 'ਚ ਨਹੀਂ ਕੀਤਾ ਜਾ ਸਕਦਾ। ਇਹ ਤਾਂ ਇੱਦਾਂ ਹੀ ਆ ਕਿ ਜਿੱਦਾਂ ਆਪਾਂ ਦੋ ਕਰਦਾਂ ਫੜ ਕੇ ਇੱਕ ਹੱਥ ਨਾਲ ਦੂਜਾ ਹੱਥ ਲੜਾਉਣ ਲੱਗ ਪਈਏ, ਆਪਣੇ ਹੱਥ ਆਪੇ ਸਾਡੇ ਜ਼ਖਮੀ ਹੋ ਜਾਣਗੇ। ਉਸ ਦੇ ਵਾਸਤੇ ਸਾਨੂੰ ਚੇਤਨਾ 'ਚ ਜਾਣਾ ਪਊਗਾ। ਚੇਤਨਾ 'ਚ ਜਾਣ ਵਾਸਤੇ ਤੁਹਾਨੂੰ ਵੇਖਣ ਵਾਲਾ ਬਣਨਾ ਪਊਗਾ। ਦੇਖੋ, ਮਨ ਦੇ ਵਿਚਾਰਾਂ ਨੂੰ ਦੇਖੋ, ਬੈਠ ਜਾਓ ਰੋਜ਼ ਦੀ ਰੋਜ਼। ਓਸ਼ੋ ਦੀ ਇਹ ਵਿਧੀ ਮੈਨੂੰ ਬੜੀ ਪਿਆਰੀ ਹੈ। ਪਿਛਲੇ ਇੱਕ ਵੀਡੀਓ ਦੇ ਵਿੱਚ ਮੈਂ ਇਹਦਾ ਪ੍ਰੋਪਰ ਧਿਆਨ ਦਾ ਪ੍ਰਯੋਗ ਵੀ ਕਰਾਇਆ। ਮੈਂਬਰਸ਼ਿਪ ਦੇ ਵਿੱਚ ਮੈਂ ਇਹਦਾ ਲੌਂਗ ਇੱਕ ਧਿਆਨ ਦਾ ਪ੍ਰਯੋਗ ਕਰਵਾਉਂਗਾ ਚੇਤਨਾ ਦਾ। ਬਸ ਬਹਿ ਜਾਓ, ਕੁਛ ਨਾ ਕਰੋ, ਰੋਜ਼ ਦਿਹਾੜੀ ਬੈਠ ਜਾਓ, ਅੱਖਾਂ ਬੰਦ ਕਰ ਲਓ, ਭਾਵੇਂ ਖੁੱਲੀਆਂ ਰਹਿਣ ਦਿਓ। ਮਨ ਨੂੰ ਮਨ ਦੀ ਗੁਲਾਮੀ ਤੋਂ ਮੁਕਤ ਹੁੰਦੇ ਹੁੰਦੇ ਅਸੀਂ ਪਰਮਾਤਮਾ ਹੋ ਜਾਂਗੇ। ਐਡੀ ਜ਼ਬਰਦਸਤ ਇਹ ਵਿਧੀ ਹੈ, ਕਰਨਾ ਕੱਖ ਨਹੀਂ ਗਾ ਜੀ। ਬਸ ਅੱਖਾਂ ਬੰਦ ਕਰ ਲਓ ਰੋਜ਼ ਦੀਆਂ, ਦਸ ਮਿੰਟ, ਪੰਜ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਇੱਕ ਘੰਟਾ ਬੈਠ ਜਾਓ ਤਾਂ ਫਿਰ ਤੇ ਗੱਲਾਂ ਹੀ ਕਾਹਦੀਆਂ ਜੀ। ਫਿਰ ਤਾਂ ਤੁਸੀਂ ਇੱਕ ਹਫ਼ਤਾ ਨਹੀਂ ਲੱਗੂਗਾ, ਤੁਹਾਡੀ ਜਨਮਾਂ ਜਨਮਾਂ ਦੀ ਮਨ ਦੀ ਜਿਹੜੀ ਗੁਲਾਮੀ ਆ ਉਹ ਟੁੱਟ ਜੂਗੀ। ਅੱਖਾਂ ਬੰਦ ਕਰਕੇ ਬੈਠ ਜਾਓ, ਵਹਿੰਦੇ ਰਹੋ ਵਿਚਾਰਾਂ ਨੂੰ, ਜੋ ਵਿਚਾਰ ਆਉਂਦਾ ਵਹਿੰਦੇ ਰਹੋ, ਮਨ ਜਿੱਧਰ ਲੈ ਕੇ ਜਾਂਦਾ ਵਹਿੰਦੇ ਰਹੋ, ਨਾਲ ਨਹੀਂ ਜਾਣਾ, ਪਰੇ ਹੋ ਕੇ ਵੇਖਣਾ, ਇਕੱਲੇ ਬਹਿ ਕੇ ਵਹਿੰਦੇ ਰਹੋ ਆਪਣੇ ਵਿਚਾਰਾਂ ਨੂੰ। ਬੜੀਆਂ ਫਿਲਮਾਂ ਵਿਖਾਊਗਾ, ਪੁੱਠੀਆਂ ਸਿੱਧੀਆਂ, ਚੰਗੀਆਂ ਮਾੜੀਆਂ, ਪਰ ਆਪੇ ਹੀ ਹੌਲੀ ਹੌਲੀ ਹਾਰ ਮੰਨ ਜੂਗਾ, ਚਰਨਾਂ ਜਾ ਕੇ ਡਿੱਗ ਪਊਗਾ, ਰੁਕ ਜੂਗਾ। ਕਿਉਂਕਿ ਮਨ ਨੂੰ ਵੀ ਤਾਕਤ ਅਸੀਂ ਦੇਣ ਡਏ ਹਾਂ। ਸਾਡੀ ਚੇਤਨਾ ਜਿਹੜਾ ਸਾਡੇ ਅੰਦਰ ਬੈਠਾ ਮਾਲਕ ਹੈ ਨਾ, ਉਹਦੀ ਤਾਕਤ ਨਾਲ ਹੀ ਮਨ ਚੱਲਦਾ। ਜਦੋਂ ਪਿੱਛੋਂ ਤਾਰ ਪੁੱਟਤੀ ਨਾ, ਤੇ ਫਿਰ ਮਨ ਹੋਰ ਦੌੜ ਨਹੀਂ ਸਕੂਗਾ। ਹੁਣੇ ਅੱਖਾਂ ਬੰਦ ਕਰਕੇ ਵੇਖੋ, ਕੋਈ ਵਿਚਾਰ ਹੈਗਾ, ਜਦੋਂ ਤੁਸੀਂ ਵਿਚਾਰਾਂ ਨੂੰ ਵੇਖਣਾ ਸ਼ੁਰੂ ਕਰਤਾ, ਵਿਚਾਰ ਖਤਮ ਨਾ, ਉਦੋਂ ਹੀ ਮਨ ਖਤਮ ਹੋ ਜਾਂਦਾ, ਤੁਹਾਡੇ ਚਰਨਾਂ 'ਚ ਆ ਜਾਂਦਾ। ਫਿਰ ਤੁਸੀਂ ਜਿੱਥੇ ਕਹੋਗੇ, ਜੇ ਠੇਕੇ 'ਤੇ ਜਾਣਾ ਤਾਂ ਠੇਕੇ 'ਤੇ ਜਾਓਗੇ। ਫਿਰ ਮਨ ਇਹ ਨਹੀਂ ਕਹੂਗਾ ਕਿ ਨਹੀਂ ਮੈਂ ਤੇ ਗੁਰਦੁਆਰੇ ਜਾਣਾ, ਮੈਂ ਤੇ ਮੰਦਿਰ 'ਚ ਜਾਣਾ। ਤੇ ਫਿਰ ਜੇ ਤੁਸੀਂ ਮੰਦਿਰ 'ਚ ਗੁਰਦੁਆਰੇ 'ਚ ਬੈਠੇ ਹੋਵੋਗੇ ਜਾਂ ਕੋਈ ਪਾਠ ਕਰ ਰਹੇ ਹੋਵੋਗੇ, ਕੋਈ ਪੂਜਾ ਕਰ ਰਹੇ ਹੋਵੋਗੇ, ਕੋਈ ਕੀਰਤਨ ਕਰ ਰਹੇ ਹੋਵੋਗੇ, ਤਾਂ ਫਿਰ ਉੱਥੇ ਹੀ ਰਹੂਗਾ। ਵਰਤਮਾਨ ਦੇ ਵਿੱਚ ਜੀਣਾ ਸ਼ੁਰੂ ਕਰ ਲਓਗੇ ਤੁਸੀਂ। ਇੰਨਾ ਜ਼ਬਰਦਸਤ ਹੈ ਮਨ ਦੀ ਮਲਕੀਅਤ। ਇੱਕ ਵਾਰੀ ਇੱਕ ਵਾਰੀ ਮਨ ਦੇ ਮਾਲਕ ਹੋ ਕੇ ਤੇ ਵੇਖੋ, ਵੇਖੋ ਫਿਰ ਆਨੰਦ ਦੇ ਖਜ਼ਾਨੇ ਖੁੱਲ੍ਹਦੇ, ਵੇਖੋ ਫਿਰ ਪ੍ਰੇਮ ਦੇ ਖਜ਼ਾਨੇ ਖੁੱਲ੍ਹਦੇ, ਵੇਖੋ ਫਿਰ ਖੁਸ਼ੀਆਂ ਹੀ ਖੁਸ਼ੀਆਂ, ਆਨੰਦ ਹੀ ਆਨੰਦ, ਪ੍ਰੇਮ ਹੀ ਪ੍ਰੇਮ। ਸਾਰੀ ਦੁਨੀਆ ਦੇ ਤੁਸੀਂ ਪ੍ਰੇਮੀ ਤੇ ਸਾਰੀ ਦੁਨੀਆ ਤੁਹਾਡੀ ਪ੍ਰੇਮੀ। ਇੰਨਾ ਜ਼ਿਆਦਾ ਜ਼ਬਰਦਸਤ ਵਧੀਆ ਆਨੰਦ ਵਾਲਾ, ਮਤਲਬ ਕਹਿਣ ਕਥਨ ਤੋਂ ਬਾਹਰ ਵਾਲੇ ਆਨੰਦ ਜਿਹੜੇ ਨੇ ਜੀ ਉਹ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਆ। ਬਸ ਅੱਖਾਂ ਬੰਦ ਕਰ ਲਓ, ਵਹਿੰਦੇ ਰਹੋ, ਵਹਿੰਦੇ ਰਹੋ, ਵਹਿੰਦੇ ਰਹੋ। ਜਿਹੜਾ ਵਿਚਾਰ ਆਉਂਦਾ ਵੇਖੋ, ਜਿਹੜਾ ਜਾਂਦਾ ਉਹਨੂੰ ਵੀ ਵੇਖੋ, ਨਹੀਂ ਆਉਂਦਾ ਉਹਨੂੰ ਵੀ ਵੇਖੋ, ਗੰਦਾ ਵਿਚਾਰ ਆਉਂਦਾ ਉਹਨੂੰ ਵੀ ਵੇਖੋ, ਚੰਗਾ ਵਿਚਾਰ ਆਉਂਦਾ ਉਹਨੂੰ ਵੀ ਵੇਖੋ, ਬੰਦੇ ਨੂੰ ਜਨਾਨੀਆਂ ਦਾ ਵਿਚਾਰ ਆਉਂਦਾ ਉਹਨੂੰ ਵੀ ਵੇਖੋ, ਜਨਾਨੀ ਨੂੰ ਬੰਦਿਆਂ ਦੇ ਵਿਚਾਰ ਆਉਂਦੇ ਉਹ ਵੀ ਵੇਖੋ, ਫਿਲਮਾਂ ਵੇਖੀਆਂ ਦੇ ਵਿਚਾਰ ਆਉਂਦੇ ਉਹ ਵੇਖੋ, ਜੋ ਜੋ ਵੀ ਕਿਸੇ 'ਤੇ ਗੁੱਸਾ ਆਉਂਦਾ ਉਹ ਵੀ ਵੇਖੋ, ਕਿਸੇ 'ਤੇ ਪ੍ਰੇਮ ਆਉਂਦਾ ਉਹ ਵੀ ਵੇਖੋ, ਕਿਸੇ 'ਤੇ ਮੋਹ ਆਉਂਦਾ ਉਹ ਵੀ ਵੇਖੋ। ਵਹਿੰਦੇ ਰਹੋ, ਵਹਿੰਦੇ ਰਹੋ, ਵਹਿੰਦੇ ਰਹੋ, ਜੋ ਜੋ ਵੀ ਹੁੰਦਾ ਵਹਿੰਦੇ ਰਹੋ। ਸਰੀਰ 'ਚ ਖੁਰਕ ਹੁੰਦੀ ਉਹਨੂੰ ਵੇਖੋ, ਦਰਦ ਆ ਕਿਤੇ ਹੋਣ ਡਈ ਉਹਨੂੰ ਵੇਖੋ, ਬੈਠਿਆਂ ਬੈਠਿਆਂ ਕਿਤੇ ਦਬਾਅ ਪੈਣ ਡਿਆ ਉਹਨੂੰ ਵੇਖੋ, ਵਹਿੰਦੇ ਰਹੋ। ਬਸ ਵੇਖਣ ਵਾਲੇ ਬਣਦੇ ਜਾਓ। ਤੁਰਦੇ ਜੇ ਆਪਣੇ ਸਰੀਰ ਨੂੰ ਵੇਖੋ, ਤੁਰਨ ਡਿਆ, ਸੱਜਾ ਪੈਰ ਅੱਗੇ ਗਿਆ, ਸੱਜਾ ਪੈਰ ਅੱਗੇ ਗਿਆ, ਖੱਬਾ ਪੈਰ ਅੱਗੇ ਗਿਆ, ਫਿਰ ਸੱਜਾ ਪਿਛਾਂਹ ਆਇਆ, ਫਿਰ ਅੱਗੇ, ਫਿਰ ਹੱਥ ਗੱਲਾਂ ਕਰਦੇ ਜੇ ਉਹ ਵੇਖੋ। ਹੁਣ ਮੈਂ ਦੇਖ ਰਿਹਾ ਕਿ ਮੇਰੇ ਹੱਥ ਵੀ ਚੱਲ ਰਹੇ ਨੇ। ਦੇਖਣਾ, ਦੇਖੀ ਜਾਓ, ਦੇਖੀ ਜਾਓ, ਸ਼ੂਨਿਆ ਹੁੰਦੇ ਜਾਓਗੇ ਤੁਸੀਂ, ਖਾਲੀ ਹੁੰਦੇ ਜਾਓਗੇ। ਭੁੱਖ ਲੱਗੀ ਆ ਉਹਨੂੰ ਵੇਖੋ, ਜ਼ਿਆਦਾ ਰਾਸ਼ਨ ਖਾ ਕੇ ਔਖੇ ਹੋ ਗਏ ਜੇ ਉਹਨੂੰ ਵੇਖੋ। ਫਿਰ ਜਦੋਂ ਭੁੱਖ ਲੱਗਦੀ ਨੂੰ ਵੇਖ ਲਓਗੇ ਨਾ ਤੁਸੀਂ, ਤੇ ਫਿਰ ਜ਼ਿਆਦਾ ਰਾਸ਼ਨ ਨਹੀਂ ਖਾ ਪਾਓਗੇ ਜੇਕਰ ਤੁਸੀਂ ਚੇਤਨ ਹੋ ਗਏ। ਜੇ ਤੁਸੀਂ ਵੇਂਹਦੇ ਰਹੇ ਆਪਣੇ ਆਪ ਨੂੰ ਵੀ ਹੁਣ ਮੇਰਾ ਢਿੱਡ ਭਰ ਗਿਆ, ਉਸੇ ਵੇਲੇ ਰੁਕ ਜਾਓਗੇ, ਕਿਉਂਕਿ ਤੁਸੀਂ ਮਾਲਕ ਹੋਣੇ ਸ਼ੁਰੂ ਹੋ ਗਏ, ਆਪਣੇ ਸਰੀਰ ਦੇ ਮਾਲਕ, ਆਪਣੇ ਮਨ ਦੇ ਮਾਲਕ, ਆਪਣੇ ਸੰਸਾਰ ਦੇ ਮਾਲਕ ਵੀ ਹੌਲੀ ਹੌਲੀ ਹੁੰਦੇ ਜਾਓਗੇ ਤੁਸੀਂ। ਕਰਨਾ ਤਾਂ ਸ਼ੁਰੂ ਕਰੋ ਕੁਛ। ਮਿਲਦੇ ਹਾਂ ਕਿਸੇ ਅਗਲੇ ਵੀਡੀਓ।